ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਤਾਗੱਦੀ ਦਿਵਸ Sri Harmandir Sahib ਵਿਖੇ ਪੂਰਨ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਵੱਡੀ ਗਿਣਤੀ 'ਚ ਸੰਗਤਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਮੌਕੇ ਹੀਰੇ ਮੋਤੀਆਂ ਦੇ ਨਾਲ ਜੜੇ ਸੁੰਦਰ Jaloa ਵੀ ਸਜਾਏ ਗਏ, ਜਿਨ੍ਹਾਂ ਦੇ ਦਰਸ਼ਨ ਕਰ ਸੰਗਤ ਗਦਗਦ ਹੋ ਉੱਠੀ।
ਅੰਦਰ ਦਸ ਤੋਂ ਬਾਰਾਂ ਤੱਕ Jaloa ਲੱਗੇ ਜੀ। ਦਰਸ਼ਨ ਕਰਕੇ ਬਹੁਤ ਮਨ ਖੁਸ਼ ਹੈ ਜੀ। ਦਰਸ਼ਨ ਤੱਕ ਨੌ ਲੱਖਾ ਹਾਰ ਮਹਾਰਾਜ ਤੇ ਮਹਾਰਾਜ ਦੇ ਲੱਗਾ ਮਹਾਰਾਜ ਦੇ।
ਇਸ਼ਨਾਨ ਕੀਤਾ ਜੀ, ਮੱਥਾ ਟੇਕਿਆ, ਅੰਦਰ ਹਰਿਮੰਦਰ ਸਾਹਿਬ ਜੀ ਮੱਥਾ ਟੇਕਿਆ ਜੀ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ। ਹੋਰ ਵੀ ਸੰਗਤ ਬਹੁਤ ਦੂਰੋਂ ਦੂਰੋਂ ਬਹੁਤ ਆ ਰਹੀ ਹੈ ਜੀ।
ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਸੰਗਤਾਂ ਨੂੰ ਇਸ ਦਿਵਸ ਦੀ ਵਧਾਈ ਦਿੱਤੀ ਤੇ ਮੀਰੀ ਪੀਰੀ ਦੇ ਸਿਧਾਂਤ ਬਾਰੇ ਚਾਨਣਾ ਪਾਇਆ।
ਗੁਰੂ ਸਾਹਿਬ ਨੇ ਬਹੁਤ ਵੱਡਾ ਅਹਿਸਾਨ ਜਿਹੜਾ ਹੈ ਉਹ ਬੜਾ ਪਰਉਪਕਾਰ ਕੀਤਾ ਸਾਰੇ ਮਾਨਵਤਾ ਤੇ, ਕਿ ਉਹ ਮੀਰੀ ਔਰ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੇ ਇੱਕ ਐਸਾ ਸੰਦੇਸ਼ ਦੇਤਾ ਕਿ ਜੇ ਸੰਸਾਰ ਨੇ ਸੁਖੀ ਰਹਿਣਾ, ਖੁਸ਼ਹਾਲ ਹੋਣਾ, ਵਿਕਾਸ ਕਰਨਾ ਔਰ ਆਪਣਾ ਅਧਿਆਤਮਿਕ ਔਰ ਸੰਸਾਰਕ ਜੀਵਨ ਜਿਹੜਾ ਉਹ ਸਫਲ ਕਰਨਾ ਹੈ, ਤਾਂ ਦੋਵੇਂ ਚੀਜ਼ਾਂ ਨੂੰ ਨਾਲ ਨਾਲ ਲੈ ਕੇ ਚੱਲਣਾ ਪੈਣਾ। ਸ਼ਸਤਰ ਔਰ ਸ਼ਾਸਤਰ ਦੋਵਾਂ ਦਾ ਧਨੀ ਹੋ ਗਏ।
Gurugadi ਸੰਭਾਲਣ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਰ ਧਰਮ ਦੇ ਨਾਲ ਨਾਲ ਰਾਜਨੀਤੀ ਨੂੰ ਵੀ ਤਰਜੀਹ ਦਿੱਤੀ। Amritsar ਤੋਂ ਸੁਮਿਤ ਖੰਨਾ, Jagbani ਟੀਵੀ।